ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦਬੜੀ ਖਾਨਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਜੈਤੋ ਇਹਨੂੰ ਤਹਿਸੀਲ ਪੈਂਦੀ ਹੈ ਤੇ ਜੈਤੋ ਦੇ ਬਿਲਕੁਲ ਨਾਲ ਇਹ ਪਿੰਡ ਰਹਿ ਜਾਂਦਾ ਹੈ। ਸੋ ਦਬੜੀ ਖਾਨਾ ਪਿੰਡ ਦੇ ਵਿੱਚੋਂ ਅੱਜ ਜਿਹੜੀ ਉਹ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਸ਼ੌਂਕ ਆ ਬਾਈ ਹੋਰਾਂ ਨੂੰ ਚੰਗੇ ਪਸ਼ੂਆਂ ਦਾ ਤੇ ਘਰ ਦੇ ਵਿੱਚ ਇਹ ਸਾਰੇ ਪਸ਼ੂ ਬਾਈ ਨੇ ਸ਼ੌਂਕੀਆ ਰੱਖੇ ਹੋਏ ਆ। ਅਲੱਗ-ਅਲੱਗ ਨਸਲਾਂ ਇੱਥੇ ਬਾਈ ਕੋਲ ਹੈ। ਮੱਝਾਂ ਦੇ ਵਿੱਚ ਮੁਰ੍ਹਾ ਤੇ ਨੀਲੀ ਰਾਵੀ, ਗਾਵਾਂ ਦੇ ਵਿੱਚ ਸਾਹੀਵਾਲ ਇੱਕ ਗਾਂ, ਇੱਕ ਵੈੜ ਜਿਹੜੀ ਉਹ ਖੜੀ ਇਸ ਸਾਈਡ ਦੇ ਉੱਤੇ ਦਿਸਦੀ ਹੈ। ਵੀਡੀਓ ਦੇ ਵਿੱਚ ਦੋ ਨਗ ਜਿਹੜੇ ਉਹ ਵਿਕਾਊ ਵੀ ਤੁਹਾਨੂੰ ਦਿਖਾਉਣੇ ਆ, ਜਿਹਦੇ ਚ ਇੱਕ ਇਹ ਝੋਟੀ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਸੋ ਆਪਾਂ ਇਹ ਝੋਟੀ ਵੀ ਤੁਹਾਨੂੰ ਦਿਖਾਉਣੀ ਹੈ, ਤੋਰ ਕੇ ਵੀ ਦਿਖਾਵਾਂਗੇ। ਇਹ ਤੋਂ ਇਲਾਵਾ ਇਸੇ ਝੋਟੀ ਦੀ ਮਾਂ, ਇਹਦੇ ਨਾਲ ਝੋਟੀ ਦੇ ਪਰਲੇ ਪਾਸੇ ਮੱਝ ਖੜੀ ਹੈ ਜਿਹੜੀ, ਇਹ ਵੀ for sale ਆ, ਹਾਲਾਂਕਿ ਕੱਚੀ ਹੈ, ਪਰ ਜਦੋਂ ਵੀਡੀਓ ਬਣਾਉਣ ਆਏ ਹੋਈਏ ਤਾਂ ਇੱਕ ਵੀਡੀਓ ਦੇ ਵਿੱਚ ਫਿਰ ਜਿਹੜੇ ਪਸ਼ੂ ਕਿਸੇ ਭਰਾ ਨੇ ਵੇਚਣੇ ਹੁੰਦੇ ਉਹ ਸਾਰੇ ਦਿਖਾਏ ਜਾਂਦੇ ਆ। ਸੋ ਦੋ ਨਗ ਵਿਕਰੀ ਵਾਲੇ ਦਿਖਾ ਦੂੰਗਾ। ਇਹ ਤੋਂ ਇਲਾਵਾ ਇੱਕ ਤੁਹਾਨੂੰ ਬੁੱਲ ਦਿਖਾਉਣਾ ਹੈ। ਇੱਕ ਇਹ ਉਹ ਬੁੱਲ ਹੈ, ਇਹ ਇੱਕ ਉਹ ਝੋਟਾ ਹੈ ਜਿਹਦੀ ਮਾਂ ਦੀ ਵੀਡੀਓ ਮੇਰੇ ਖਿਆਲ 'ਚ ਬਹੁਤ ਜ਼ਿਆਦਾ ਭਰਾਵਾਂ ਨੇ ਦੇਖੀ। ਢੇਲਵਾਂ ਪਿੰਡ 'ਚੋਂ ਇੱਕ ਵੀਡੀਓ ਬਣਾਈ ਸੀ ਵੱਡੇ ਹਵਾਨੇ ਦੀ ਮੱਝ, ਜਿਹੜੀ ਉਸ ਵੀਰ ਨੇ ਦੀਵਾਲੀ ਵਾਲੇ ਦਿਨ ਖਰੀਦੀ ਸੀ ਤੋਕੜ ਗੱਭਣ। ਸੋ ਉਸ ਮੱਝ ਦਾ ਇਹ ਬੱਚਾ ਹੈ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਨਗ ਜਿਹੜੇ ਵਿਕਾਊ ਆ, ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਚੰਗਾ ਲੱਗਿਆ ਉਹ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਇਹਨਾਂ ਪਸ਼ੂਆਂ ਬਾਰੇ ਜਿਹੜੇ ਸ਼ੌਂਕੀਆ ਰੱਖੇ ਆ ਤੇ ਜਾਂ ਜਿਹੜੇ ਨਗ ਵਿਕਰੀ ਵਾਲੇ ਵੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਮੇਰਾ ਨਾਮ ਮਨਪ੍ਰੀਤ ਸਿੰਘ ਜੀ।
ਠੀਕ ਹੈ ਮਨਪ੍ਰੀਤ ਬਾਈ, ਸ਼ੌਂਕ ਵੱਖਰੀਆਂ ਵੱਖਰੀਆਂ ਨਸਲਾਂ ਦਾ ਲੱਗਦਾ, ਜਿੰਨੇ ਕੁ ਪਸ਼ੂ ਅੱਜ ਘਰੇ ਦੇਖ ਰਹੇ ਹਾਂ।
ਹਾਂਜੀ। ਬਸ ਬਜ਼ੁਰਗਾਂ ਨੂੰ ਵੀ ਸ਼ੌਂਕ ਜੀ, ਸਾਨੂੰ ਵੀ ਸ਼ੌਂਕ ਥੋੜਾ ਬਹੁਤ ਅੱਗੇ ਦੀ ਅੱਗੇ, ਜਿਵੇਂ ਬਜ਼ੁਰਗਾਂ ਨੂੰ ਥੋੜਾ ਬਹੁਤਾ ਟਾਈਮ ਕੱਢ ਕੇ, ਜਿਵੇਂ ਅਸੀਂ ਜਾਨਵਰਾਂ ਦਾ ਸਾਨੂੰ ਸ਼ੌਂਕ ਪਹਿਲਾਂ ਤੋਂ ਆ।
ਉਵੇਂ ਅੱਗੇ ਰੱਖੀ ਜਾਂਦੇ ਹੋ। ਹੂੰ ਹੂੰ
ਸਾਡੇ ਜਾਨਵਰ ਜਿਵੇਂ ਸੂਰ ਬਹੁਤ ਰੱਖੇ ਹੋਏ ਆ, ਦੋ ਢਾਈ ਸੌ ਨਗ ਸਾਡੇ ਕੋਲ ਸੂਰ ਆ।
ਅੱਛਾ ਅੱਛਾ,
ਤੇ ਸਾਡਾ ਸਾਈਲੇਜ ਦਾ ਬਹੁਤ ਖੁੱਲਾ ਕੰਮ ਆ ਜੀ।
ਠੀਕ ਹੈ। ਅੱਛਾ, ਜਿਹੜਾ ਸੂਰ ਹੈ ਫਾਰਮ ਬਣਾਇਆ, ਫਿਰ ਉਹ ਇਸ ਟਾਈਮ ਚੱਲ ਰਿਹਾ ਰਨਿੰਗ ਦੇ ਵਿੱਚ ਹੈ?
ਹਾਂਜੀ ਹਾਂਜੀ, ਰਨਿੰਗ ਕੰਡੀਸ਼ਨ ਦੇ ਵਿੱਚ ਹੈ ਦੋ ਢਾਈ।
ਅੱਛਾ ਬਾਈ, ਜਿਹੜਾ ਪੈਗ ਆ, ਇਹ ਸੂਰ ਫਾਰਮ ਆ ਪੰਜਾਬ 'ਚ ਬਹੁਤ ਖੁੱਲੇ ਸੀਗੇ, ਥੋੜੀ ਜਾਣਕਾਰੀ ਲੈਣੀ ਹੈ, ਮਾਰਕੀਟਿੰਗ ਕਿਵੇਂ ਇਹਦੀ ਹੋ ਰਹੀ ਹੈ?
ਹਾਂਜੀ ਹਾਂਜੀ। ਇਹਦੀ ਇਹ ਸਰ ਨਾਲੋਂ ਜਿਵੇਂ ਕਹਿੰਦੇ ਨੇ ਨਾ, ਸੋਸ਼ਲ ਮੀਡੀਆ ਦੇ ਐਡਵਾਂਟੇਜ ਤੇ ਡਿਸਐਡਵਾਂਟੇਜ ਦੋਨੇ ਆ। ਸਾਡੇ ਕੋਲ ਜਿਹੜੇ ਕਸਟਮਰ ਨਵੇਂ ਆਉਂਦੇ ਆ ਵੀ ਫਾਰਮ ਓਪਨ ਕਰਨਾ, ਉਹਦੇ ਵਿੱਚੋਂ ਨੱਬੇ ਪਰਸੈਂਟ ਛੇ ਮਹੀਨਿਆਂ ਬਾਅਦ ਬੰਦ ਕਰਨ ਵਾਲੇ ਆਉਂਦੇ ਆ।
ਹੂੰ ਹੂੰ ਠੀਕ ਹੈ।
ਕਾਰਨ ਉਹਦਾ ਰੀਜ਼ਨ, ਜਦੋਂ ਆਪਾਂ ਇਹ ਜਾਨਵਰ ਤੇ ਇਨਵੈਸਟਮੈਂਟ ਕੀਤੀ, ਇਹਦੀ ਇਕੱਲੀ ਫੀਡ ਦਸ ਹਜ਼ਾਰ ਪੰਜ ਹਜ਼ਾਰ ਰੁਪਈਆ ਖਰਚਾ ਰਹਿ ਜਾਂਦਾ, ਜਿਹੜਾ ਹਰੇਕ ਬੰਦਾ ਅਫੋਰਡ ਕਰ ਸਕਦਾ।
ਹੂੰ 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 ਹੂੰ
ਜਿਹੜੇ ਸੂਰੀ ਆ, ਅਸੀਂ ਉਹਨੂੰ ਸਮਝਦੇ ਹਾਂ ਵੀ ਇੱਕ ਸੂਰੀ ਦਾ ਸਾਲ ਦਾ ਲੱਖ ਰੁਪਈਆ ਖਰਚਾ, ਜਿਹੜਾ ਕਿ ਬੰਦਾ ਕੋਈ ਵੀ ਉਹਨੂੰ ਲੈ ਕੇ ਨਹੀਂ ਚੱਲਦਾ।
ਠੀਕ ਹੈ, ਹੂੰ ਹੂੰ
ਲੈ ਹਰੇਕ ਲੈਂਦਾ ਜਦੋਂ ਪਾਲਣ ਤੇ, ਕਿਉਂ ਦੇਖੋ ਜਿਉਂਦਾ ਜਾਨਵਰ ਆ, ਜਿਉਂਦੇ ਜਾਨਵਰ ਨੇ ਫੀਡ ਖਾਣੀ ਖਾਣੀ ਆ, ਉਹ ਫਿਰ ਜਦੋਂ ਉਹਨੇ ਕਿਹੜਾ ਦੁੱਧ ਦੇਣਾ, ਉਹ ਦਿਨ ਬਰ ਦਿਨ ਜਦੋਂ ਪਈ ਜਾਂਦੀ ਹੈ ਪਈ ਜਾਂਦੀ ਹੈ, ਫਿਰ ਜਦੋਂ ਲੈ ਕੇ ਜਾਂਦੇ ਆ ਸਾਡੇ ਮੂਹਰੇ ਆ ਕੇ ਹੱਥ ਬੰਨ੍ਹਦੇ ਆ, ਜਿਹਨੇ ਕੋਈ ਬਜਟ ਨਹੀਂ ਬਣਾਇਆ ਜਾਂ ਕੁਛ ਵੀ, ਵੀ ਬਾਈ ਲੈ ਲਓ ਕਿਸੇ ਭਾਅ ਲੈ ਲਓ।
ਹੂੰ। ਹੂੰ ਸਹੀ ਹੈ। ਹੂੰ ਹੂੰ ਹੂੰ
ਸਾਰਿਆਂ ਨਾਲੋਂ ਵੱਡਾ ਰੀਜ਼ਨ ਹੀ ਇਹਦਾ ਇਹ ਹੈ।
ਮਤਲਬ ਇਹਨੂੰ ਪੂਰੀ ਤਰ੍ਹਾਂ ਕਿੱਤੇ ਨੂੰ ਜਾਣੇ ਤੋਂ ਬਿਨਾਂ ਜਿਹੜੇ ਵੀਰ ਕੋਈ ਕਿੱਤਾ ਕਰਦੇ ਆ ਉਹ ਫੇਲ ਹੁੰਦੇ ਆ।
ਬਿਨਾਂ ਬਿਲਕੁਲ ਉਹ ਬਸ ਜਿਹੜੀ
ਵੈਸੇ ਹਰੇਕ ਕਿੱਤੇ ਦੇ ਵਿੱਚ ਹੀ ਇਹ ਹੈ ਜੇ।
ਅਵੇਅਰ ਅਵੇਅਰਨੈਸ ਜਦੋਂ ਆਪਾਂ ਕਿਸੇ ਚੀਜ਼ ਦੀ ਲੈਂਦੇ ਨਹੀਂ ਗੇ ਨਾ ਜੀ, ਉਦੋਂ ਲਾਸਟ ਐਂਡ ਉਹਦਾ ਮਾੜਾ ਹੀ ਹੈ, ਉਹਦਾ ਮਾੜਾ ਹੀ ਹੁੰਦਾ ਜੀ ਕੀ ਉਹਦਾ ਜੀ।
ਹਾਂਜੀ। ਹੂੰ ਉਹਦਾ ਮਾੜਾ ਹੀ ਹੈ। ਸਹੀ ਹੈ। ਅੱਛਾ ਬਾਈ, ਪਸ਼ੂ ਫਿਰ ਨਾਲ ਸ਼ੌਂਕ ਆ ਜਿਹੜਾ ਉਹ ਸੰਭਾਲ ਰਹੇ ਹੋ, ਇਹਨਾਂ ਦੇ ਵਿੱਚੋਂ ਅੱਜ ਇੱਕ ਝੋਟੀ ਆਪਾਂ ਵਿਕਾਊ ਵੀ ਕੀਤੀ ਹੈ, ਪਹਿਲਾਂ ਇਹਦੇ ਬਾਰੇ ਗੱਲ ਕਰ ਲੈਂਦੇ ਆ।
ਹਾਂਜੀ ਹਾਂਜੀ, ਇਹ ਆਪ ਜੀ ਐਮ ਉਨੱਤੀ ਦੀ ਹੈ ਜੀ ਤੇ ਅਠਾਸੀ ਚੌਂਹਠ ਦਾ ਕਰਮ ਵਾਲੀ ਦੇ ਸੀਮਨ ਲੱਗਿਆ ਤੇ ਬਸ ਤੁਹਾਡੇ ਆਉਣ ਤੋਂ ਦੋ ਘੰਟੇ ਪਹਿਲਾਂ ਹੀ ਇਹਨੇ ਕਰਮ ਵਾਲੀ ਨੇ ਬੱਚੀ ਦਿੱਤੀ ਹੈ ਜੈਡ ਬਲੈਕ ਕੱਟੀ ਹੈ ਜੀ, ਬਹੁਤ ਸੋਹਣੀ ਬੱਚੀ ਦਿੱਤੀ ਹੈ।
ਹੂੰ ਹੂੰ ਕੱਟੀ ਹੈ ਨਾ? ਠੀਕ ਹੈ।
ਇਹ ਆਪ ਵੀ ਬਿਲਕੁਲ ਜੈਡ ਬਲੈਕ ਹੈ ਜੀ, ਕੋਈ ਵੀ ਇਹਦੇ ਤੇ ਇੱਕ ਵੀ ਸਪੌਟ ਵਾਈਟ ਦਾ ਹੈ ਨਹੀਂ ਤੇ ਬੱਚੇ ਤੇ ਵੀ ਕੋਈ ਸਪੌਟ ਹੈ ਨਹੀਂ।
ਹੂੰ ਹੂੰ ਅੱਛਾ, ਇਹ ਦੰਦੋਂ ਕਿਵੇਂ ਆ ਬਾਈ?
ਦੰਦੋਂ ਦੋਂਦੀ ਹੈ ਜੀ, ਦੋ ਦੰਦ ਹੈ ਜੀ।
ਦੋ ਦੰਦ ਹੈ। ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਇਹਦੀ ਰੱਖਦੇ ਹੋ, ਵਿਕਾਊ ਕੀਤੀ ਹੈ?
ਇਹਦੀ ਡਿਮਾਂਡ ਜੀ ਫੋਨ ਤੇ ਕਰਾਂਗੇ।
ਠੀਕ ਹੈ, ਰੇਟ ਫੋਨ ਤੇ ਹੋਊਗਾ।
ਹਾਂਜੀ, ਫੋਨ ਤੇ ਕਰਾਂਗੇ।
ਤੋਰ ਕੇ ਇਹਨੂੰ ਦੋਸਤੋ, ਤੋਰ ਕੇ ਤੁਹਾਨੂੰ ਇਹ ਝੋਟੀ ਦਿਖਾ ਦਿੰਨੇ ਆ।
ਹਾਂਜੀ
ਐਮ ਉਨੱਤੀ ਦੀ ਹੈ। ਇਹਦੇ ਮਾਂ ਬਾਰੇ ਵੀ ਜ਼ਿਕਰ ਹੋਊਗਾ ਤੇ ਉਹ ਹੋਊਗਾ ਜਦੋਂ ਮੱਝ ਕੋਲ ਆਪਾਂ ਚਲੇ ਗਏ ਉਦੋਂ। ਤੁਸੀਂ ਵੇਟ ਕਰਿਓ, ਕਿਉਂਕਿ ਦੁੱਧ ਦਾ ਰਿਕਾਰਡ ਇਹਦੀ ਮਾਂ ਦਾ ਵੀ ਤੁਹਾਨੂੰ ਕਲੀਅਰ ਕਰ ਦੇਣਾ ਇਸੇ ਵੀਡੀਓ ਦੇ ਵਿੱਚ, ਉਹ ਬਾਈ ਨੇ ਵੇਚਣੀ ਹੈ।
ਆ ਪੁੱਤ
ਸੋ ਦੋਸਤੋ, ਇਹ ਤੋਰ ਕੇ ਝੋਟੀ ਦਿਖਾ ਦਿੰਨੇ ਆ ਤੁਹਾਨੂੰ। ਇਹ ਦੋ ਕੁ ਘੰਟੇ ਪਹਿਲਾਂ ਸੂਈ, ਹਜੇ ਜੇਰ ਇਹਦੀ ਪੈਣ ਵਾਲੀ ਹੈ। ਦੋ ਦੰਦ ਦਾ ਝੋਟੀ, ਥੱਲੋਂ ਸਾਫ ਸੁਥਰੀ ਹੈ ਤੇ ਹਾਈਟ ਇਹਦੀ ਹਜੇ ਕਿਉਂਕਿ ਦੰਦਾਂ 'ਚ ਹੀ ਹੈ, ਦੋ ਦੰਦ ਦਾ ਹਜੇ ਵਧਣਾ ਫੁੱਲਣਾ, ਤਾਂ ਇਸ ਟਾਈਮ ਇਹ ਮੀਡੀਅਮ ਹਾਈਟ ਦੇ ਵਿੱਚ ਹੀ ਹੈ।
ਨਾ
ਵੀਰੇ ਅੰਦਰ ਨੂੰ ਲੈ ਜਾਓ, ਸਾਹਮਣੇ ਕੇਰਾਂ ਤੋਰੀ ਜਾਓ, ਸਾਹਮਣੇ ਲੈ ਜਾਓ ਸਿੱਧੀ। ਸੋ ਇਹ ਝੋਟੀ for sale, ਪਹਿਲਣ ਝੋਟੀ, ਦੋ ਘੰਟੇ ਪਹਿਲਾਂ ਸੂਈ ਹੈ।
ਆ ਜਾ ਪੁੱਤ,
ਸਿੰਗ ਸੋਹਣਾ ਦੋਸਤੋ, ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਵੀ ਚੰਗਾ। ਰੇਟ ਫੋਨ ਤੇ ਰਹੂਗਾ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ। ਵੀਰੇ ਅੰਦਰ ਅੰਦਰ ਤੋਰੋ ਪੈਰ, ਕੋਈ ਗੱਲ ਨਹੀਂ ਬਾਈ, ਅੰਦਰ ਨੂੰ ਲੈ ਜਾਓ ਸਿੱਧੀ।
ਬੱਚੇ ਦਾ ਕਰਦੀ ਹੈ ਨਾ ਜੀ, ਬੱਚੇ ਦਾ ਕਰਕੇ ਆ ਪੁੱਤ
ਸੋ ਫੇਰ ਦੋਸਤੋ ਇਹਦਾ ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਤੁਸੀਂ ਇੱਕ ਵਾਰ ਦੇਖ ਲਓ। ਜੈਡ ਬਲੈਕ ਹੀ ਹੈ, ਕੋਈ ਵੀ ਵਾਲ ਪੂਛ ਦਾ ਸ਼ਾਇਦ ਦੋ ਕੁ ਵਾਲ ਹੇਠੋਂ ਜੋ ਵਾਈਟ ਹੋਣਗੇ, ਬਾਕੀ ਸਾਰੀ ਕਾਲੀ ਹੈ। ਬਾ ਮੋੜ ਲਿਓ ਵੀਰੇ ਇੱਥੋਂ, ਭਾਵੇਂ ਅੱਗੋਂ ਘੁਮਾ ਲਓ। ਤੇ ਇਹਦੇ ਨਾਲ ਬੱਚਾ ਕੱਟੀ, ਕੱਟੀ ਜਿਹੜੀ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਅਠਾਸੀ ਚੌਂਹਠ ਬੁੱਲ ਹੈ ਦੋਸਤੋ ਐਚ ਐਲ ਡੀ ਬੀ ਦਾ, ਉਸ ਬੁੱਲ ਦੀ ਕੱਟੀ ਨੂੰ ਇਹਨੇ ਜਨਮ ਦਿੱਤਾ। ਸੋ ਇਹ ਪਹਿਲਣ ਝੋਟੀ ਅੱਜ ਵੀਰ ਕੋਲ ਵਿਕਰੀ ਵਾਲੀ ਹੈ।
ਕਰ ਲਿਆ ਇਸ਼ਾ।
ਸੋ ਇਹਦੇ ਅਗਲੇ ਤੇ ਪਿਛਲੇ ਥਣ ਦੇ ਵਿੱਚ ਬਿੱਥੀ ਤੁਸੀਂ ਦੇਖੋ, ਆਪਸ ਵਿੱਚ ਥਣਾਂ ਦੀ ਬਿੱਥੀ ਫੁੱਲ ਹੈ, ਚਾਰੇ ਥਣ ਇੱਕੋ ਜਿਹੇ ਸੋਹਣੇ ਹੈ, ਸਾਈਜ਼ ਚੰਗਾ ਹੈ। ਇੱਕ ਕੱਟੀ ਖੜੀ ਹੈ ਦੋਸਤੋ ਨੀਲੀ ਰਾਵੀ ਦੀ, not for sale, ਵਿਕਰੀ ਵਾਸਤੇ ਨਹੀਂ, ਸ਼ੌਂਕ।
ਹਾਂ, ਇਹ ਸ਼ੌਕ ਹੀ ਇਹ ਸ਼ੌਕ ਹੀ ਕਰਵਾਉਣਾ ਜੀ।
ਠੀਕ ਹੈ। ਅੱਛਾ ਬਾਈ, ਕਿੰਨੀ ਕੁ ਉਮਰ ਹੋ ਗਈ ਇਹ ਕੱਟੀ ਦੀ?
ਇਹ ਦੋ ਸਵਾ ਦੋ ਸਾਲ ਦੀ ਹੈ ਜੀ।
ਠੀਕ ਹੈ, ਮੇਰੇ ਖਿਆਲ 'ਚ ਇਹ ਵੀ ਦੋ ਦੰਦ ਦੀ ਸ਼ਾਇਦ ਦਿਸਦੀ ਹੈ।
ਤੇ ਹਾਂਜੀ, ਦੋ ਦੰਦ ਆ ਜੀ।
ਅੱਛਾ ਬਾਈ, ਇਹ ਕਿਹੜੇ ਬੁੱਲ ਦੀ ਹੈ?
ਇਹ ਬਾਦਲ ਬੁੱਲ ਸ਼ਹਿਨਸ਼ਾਹ ਨੇ ਜੀ, ਉਹਦੀ ਡਾਇਰੈਕਟ ਕ੍ਰੋਸਿੰਗ ਦੀ ਬੱਚੀ ਹੈ।
ਜਿਹੜਾ ਬਾਦਲ ਫਾਰਮ ਦੇ ਵਿੱਚ ਸ਼ਹਿਨਸ਼ਾਹ ਬੁੱਲ ਹੈ ਉਹਦੀ ਹੈ ਡਾਇਰੈਕਟ ਕ੍ਰਾਸ।
ਹਾਂਜੀ ਹਾਂਜੀ, ਡਾਇਰੈਕਟ ਕ੍ਰਾਸ ਦੀ ਬੱਚੀ ਹੈ ਜੀ ਇਹ।
ਅੱਗੇ ਗੱਭਣ ਹੋ ਗਈ ਕਿ ਨਹੀਂ ਹਜੇ?
ਨਹੀਂ, ਹਜੇ ਨਹੀਂ ਜੀ, ਇਹਦੀ ਤਿਆਰੀ ਹੈ ਬਸ ਹੁਣ ਗੱਭਣ ਦੀ ਹੈ ਜੀ।
ਠੀਕ ਹੈ, ਇਹਨੂੰ ਵੀ ਥੋੜਾ ਤੋਰ ਗਏ ਆਪਾਂ।
ਹਾਂਜੀ
ਦੋਸਤੋ ਕੱਟੀ ਦੇਖਿਓ, ਬਾਈ ਨੇ ਰੀਝ ਨਾਲ ਸਾਂਭੀ ਹੈ, ਸ਼ਹਿਨਸ਼ਾਹ ਬੁੱਲ ਦੀ ਹੈ, ਪੂਰਾ ਵਜਨ ਕੱਟੀ ਦਾ, ਮਾਰਕਿੰਗ ਪ੍ਰੋਪਰ ਹੈ, ਸਿੰਗ ਸੋਹਣਾ ਹੈ, ਅੱਖ ਸੋਹਣੀ ਹੈ, ਕੱਟ ਟੇਢਾ ਬਿਲਕੁਲ ਤੁਸੀਂ ਦੇਖੋਗੇ। ਬਾਦਲ ਫਾਰਮ ਦਾ ਜਿਹੜਾ ਸ਼ਹਿਨਸ਼ਾਹ ਬੁੱਲ ਹੈ ਉਸ ਤੋਂ ਕੋਈ ਮੱਝ ਡਾਇਰੈਕਟ ਕ੍ਰਾਸ ਹੋਈ ਸੀ, ਜਿਹਦੀ ਇਹ ਝੋਟੀ ਬਾਈ ਨੇ ਖਰੀਦੀ ਹੈ। ਸ਼ੌਂਕ ਹੀ ਆ, ਇਹ ਤਾਂ ਖਰੀਦ ਕੇ ਲਿਆਂਦੀ ਬਈ ਹੈ ਨਾ?
ਹਾਂਜੀ ਹਾਂਜੀ ਹਾਂਜੀ, ਆਪਣੀ ਘਰ ਦੀ ਨਹੀਂ, ਉਹ ਜਿਹੜੀ ਦੂਸਰੀ ਆ ਉਹ ਘਰ ਦੀ ਬੱਚੀ ਹੈ ਜੀ ਆਪਣੀ।
ਠੀਕ ਹੈ, ਮੁਰਾ ਘਰ ਦੀਆਂ ਦੋਸਤੋ, ਤੇ ਨੀਲੀ ਰਾਵੀ ਤਾਂ ਬਾਈ ਖਰੀਦ ਕੇ ਲਿਆਇਆ। ਥੱਲੋਂ ਇਸ ਤਰ੍ਹਾਂ ਹੈ ਜਿਵੇਂ ਗੱਭਣ ਹੁੰਦੀ ਹੈ, ਝੋਲ ਇਸ ਤਰ੍ਹਾਂ ਦੀ ਹੈ ਬਾਈ ਕੋਲ ਜਿਹੜੀ ਇਹ ਕੱਟੀ ਤੁਸੀਂ ਦੇਖ ਰਹੇ ਹੋ।
ਬਸ ਇਹਦੀ ਤਿਆਰੀ ਹੈ ਜੀ।
ਠੀਕ ਹੈ, ਇਹ ਮੇਲਿਆਂ ਦਾ ਵੀ ਸ਼ੌਂਕ ਹੈ ਫਿਰ?
ਇਹ ਇਹ ਆਈ। ਹਾਂਜੀ, ਬਸ ਦੇਖਦੇ ਹਾਂ ਜੀ, ਕਰਮਾਂ ਵਾਲੀ ਨੇ ਜੇ ਚਾਹਿਆ ਤਾਂ ਜ਼ਰੂਰ ਇਹਨੂੰ ਐਤਕੀ ਵਾਰ ਦਿਖਾਵਾਂਗੇ ਜੀ।
ਮੇਲਿਆਂ ਦਾ ਸ਼ੌਂਕ? ਠੀਕ ਹੈ,
ਅੱਜ
ਕਮਾਲ ਹੀ। ਸੋ ਦੋਸਤੋ ਗੱਭਣ ਹੋਣ ਵਾਲੀ ਹੈ ਝੋਟੀ, ਲੈ ਚੱਲੋ ਬਾਈ।
ਬਸ ਤਿਆਰੀ ਹੈ ਜੀ ਇਹਦੀ।
ਹੂੰ, ਬਹੁਤ ਸੋਹਣੀ ਝੋਟੀ ਵੀਰ ਸੰਭਾਲ ਰਿਹਾ, ਲੈ ਚਲੋ ਅੰਦਰ।
ਆਜੋ ਆਜੋ ਆਜੋ।
ਸੋ ਇਹ ਸ਼ੌਂਕੀਆ ਤੁਹਾਨੂੰ ਝੋਟੀ ਦਿਖਾਤੀ ਹੈ ਦੋਸਤੋ।
ਨਾ ਪੁੱਤ।
ਥੱਲਿਓਂ ਦੇਖਿਓ ਕਿੰਨੀ ਝੋਲ ਦਿਸੂਗੀ ਤੁਹਾਨੂੰ ਹੁਣੇ ਹੀ, ਹਜੇ ਕਰਮ ਵਾਲੀ ਹੁਣ ਗੱਭਣ ਹੋਊਗੀ ਛੇਤੀ, ਕਿਉਂਕਿ ਵਜਨ ਪੂਰਾ ਹੈ ਤੇ ਇਸ ਰੁੱਤ 'ਚ ਮੱਝਾਂ ਆਪਾਂ ਨੂੰ ਪਤਾ ਗੱਭਣ ਹੁੰਦੀਆਂ, ਸੂਆ ਸਾਉਣ ਭਾਦੋਂ ਦੇ ਮਹੀਨਿਆਂ ਦੇ ਵਿੱਚ ਪੂਰਾ ਪੈਣ ਲੱਗ ਜਾਂਦਾ। ਇਦੋਂ ਅੱਗੇ ਇੱਕ ਮੱਝ ਜਿਹੜੀ ਇਸ ਝੋਟੀ ਦੀ ਮਾਂ, ਉਹ ਬਾਈ ਨੇ ਵੇਚਣੀ ਹੈ, ਹੈ ਤਾਂ ਕੱਚੀ ਪਰ ਥੋੜੀ ਜਾਣਕਾਰੀ ਲੈ ਲੈਂਦੇ ਹਾਂ।
ਹਾਂ, ਇਹ ਮਹੀਨਾ ਸਵਾ ਮਹੀਨੇ ਦੀ ਕੱਚੀ ਆ ਜੀ।
ਠੀਕ ਹੈ, ਇਹ ਜਿਹੜੀ ਆਪਾਂ ਝੋਟੀ ਪਹਿਲੇ ਨੰਬਰ ਤੇ ਦਿਖਾਈ ਉਹਦੀ ਮਾਂ ਬਾਈ ਇਹ ਕਿੰਨੇ ਕੁ ਦੁੱਧ ਦੇ ਦਿੰਦੀ ਹੈ?
ਹਾਂ, ਇਹ ਉਹਦੀ ਮਾਂ ਜੀ। ਇਹ ਜੀ ਪਿਛਲੀ ਵਾਰ ਇਹਨੇ ਸੋਲਾਂ ਸਤਾਰਾਂ ਕਿੱਲੋ ਦੁੱਧ ਦਿੱਤਾ ਜੀ ਘਰੇ ਆਪਣੇ।
ਠੀਕ ਹੈ, ਹੁਣ ਇਹ ਗੱਭਣ ਕਿਹੜੇ ਬੁੱਲ ਤੋਂ ਹੈ ਧਿਆਨ ਚ?
ਹਾਂਜੀ, ਇਹ ਵੀ ਅਠਾਸੀ ਚੌਂਹਠ ਦੀ ਆ ਜੀ।
ਅਠਾਸੀ ਚੌਂਹਠ ਇਹਦੇ ਲੱਗਾ।
ਹਾਂਜੀ, ਇਹਦੇ
ਠੀਕ ਹੈ, ਇਹ ਆਪ ਪਤਾ ਹੈ ਕਿਹੜੇ ਬੁੱਲ ਦੀ ਹੈ ਕਿ ਨਹੀਂ?
ਨਹੀਂ, ਆਪਦੀ ਘਰ ਦੀ ਬੱਚੀ ਆ ਜੀ।
ਠੀਕ ਹੈ, ਤੁਰ ਗਏ ਨੂੰ ਦੋਸਤੋ ਮਹੀਨਾ ਸਵਾ ਮਹੀਨਾ, ਮਤਲਬ ਤੁਸੀਂ ਚਾਲੀ ਪੰਤਾਲੀ ਦਿਨ ਮੰਨ ਕੇ ਚੱਲੋ ਹਜੇ ਇਹਦੇ ਬਾਕੀ ਹੈ ਸੂਣ ਦੇ ਵਿੱਚ।
ਹਾਂਜੀ,
ਸੋ ਸੋ ਸਿੰਗ ਬਿਲਕੁਲ ਇਹਦੇ ਵੀ ਝੋਟੀ ਵਾਂਗੂ ਹੀ ਦਿਸਣਗੇ ਤੁਹਾਨੂੰ, ਸੋਹਣਾ ਸਿੰਗ ਹੈ, ਦੁੱਧ ਬੜਾ ਸੋਹਣਾ ਵੀਰ ਦੱਸਦਾ ਵੀ ਇਹ ਦਿੰਦੀ ਹੈ ਮੱਝ ਪੀਕ ਲੈਵਲ। ਹੁਣ ਦੁੱਧ ਤਾਂ ਲਾਉਣ ਲੱਗ ਗਈ ਹੈ ਖੈਰ, ਪਰ ਹਜੇ ਇਹਦਾ ਟਾਈਮ ਬਾਕੀ ਹੈ। ਤੁਸੀਂ ਡੇਢ ਕੁ ਮਹੀਨਾ ਮੰਨ ਲਓ ਇਹਦਾ, ਚਾਲੀ ਕੁ ਦਿਨ ਬਾਈ ਜੀ ਹੋਰੀ ਦੱਸਦੇ ਆ ਵੀ ਇਹਦੇ ਰਹਿੰਦੇ ਆ, ਮਹੀਨਾ ਸਵਾ ਮਹੀਨਾ ਵੀਰ ਨੇ ਬੋਲਿਆ, ਬਾਕੀ ਪ੍ਰੋਪਰ ਡਾਟਾ ਕਈ ਵਾਰ ਲਿਖਤੀ ਮਿਲ ਜਾਂਦਾ ਹੁੰਦਾ, ਸੰਭਾਲਿਆ ਹੋਵੇ ਤਾਂ ਉਵੇਂ ਵੀ ਤੁਹਾਨੂੰ ਆਈਡੀਆ ਹੋ ਜਾਊਗਾ।
ਹਾਂ ਇਹ ਹਾਂਜੀ, ਬਸ ਲਿਖਿਆ ਹੋਇਆ ਜੀ, ਮੰਨ ਕੇ ਚੱਲੋ ਚਾਲੀ ਬਿਆਲੀ ਦਿਨ ਰਹਿੰਦੇ ਆ ਜੀ ਹਜੇ।
ਠੀਕ ਹੈ ਵੀਰੇ, ਓਕੇ। ਸੋ ਚਾਲੀ ਤੋਂ ਬਿਆਲੀ ਦਿਨ ਦੱਸੋ ਇਸ ਮੱਝ ਦੇ ਰਹਿੰਦੇ ਆ।
ਇਹਦੀ ਬੱਚੀ ਆ ਜੀ।
ਆ ਜਿਹੜੀ ਬਈ ਤਿੰਨ ਨੰਬਰ ਤੇ ਮੱਝ ਹੈ, ਇਹ ਵੀ ਖਰੀਦੀ ਹੈ ਜਾਂ ਇਹ ਘਰ ਦਾ ਹੀ ਰਵਾ?
ਇਹ ਜਿਵੇਂ ਬਜ਼ੁਰਗਾਂ ਦੀ ਮਨਪਸੰਦ ਹੁੰਦੀ ਹੈ ਨਾ ਘਰ ਦੀ, ਵੀ ਇਹ ਬਹੁਤ ਬਹੁਤ ਪੁਰਾਣੀ ਸਾਡੇ ਦਾਦਿਆਂ ਤੋਂ ਲੈ ਕੇ, ਜਿਵੇਂ ਆਪਾਂ ਕਹਿ ਦਈਏ ਨਾ, ਇਹ ਗਵਾਇਆ ਨਹੀਂ ਬਜ਼ੁਰਗਾਂ ਨੇ।
ਅੱਛਾ, ਪੁਰਾਣਾ ਰਵਾ ਤੁਰਿਆ ਆਉਂਦਾ ਵੀ ਹੈ। ਅੱਛਾ, ਉਹ ਉਹ ਮੱਝ ਹੈ ਇਹ।
ਹਾਂਜੀ
ਠੀਕ ਹੈ। ਇਹ ਤੋਂ ਅੱਗੇ ਇੱਕ ਮੱਝ ਬੜੀ ਚੰਗੀ ਦਿਸਦੀ ਹੈ ਬਈ, ਇਹ ਖਰੀਦੀ ਹੋਈ ਹੈ?
ਹਾਂਜੀ, ਇਹ ਵੱਛੀ ਲਈ ਸੀਗੀ ਜੀ ਸੁਖਵੀਰ ਢਾਂਡੇ ਤੋਂ ਜੀ।
ਹੂੰ।
ਉਹਦੇ ਕੋਲ ਬਹੁਤ ਪੁਰਾਣੀ ਮੱਝ ਹੈ ਜੀ।
ਅੱਛਾ ਸੁਖਵੀਰ, ਠੀਕ ਹੈ,
ਜੇ ਆਪਾਂ ਜਾਨਵਰਾਂ ਤੇ ਕਹਿ ਦਿੰਦੇ ਆ, ਦੇਖੋ ਤੁਸੀਂ ਹੁਣ ਮੈਂ ਇਹਦੇ ਬਰਾਬਰ ਖੜਾ ਜੀ,
ਬਹੁਤ ਵੱਡੇ ਕੱਦ ਕਾਠ ਦੀ ਹੈ।
ਤੇ ਮੇਰਾ ਕੱਦ ਤੁਸੀਂ ਲਾ ਲਓ ਵੀ ਪੰਜ ਅੱਠ ਹੈ, ਤੇ ਮੇਰਾ ਮੋਢਾ ਵੇਖੋ ਇਹਦੇ ਬਰਾਬਰ।
ਹੂੰ ਹੂੰ ਬਿਲਕੁਲ। ਅੱਛਾ ਬਈ, ਇਹਦਾ ਇਹ ਦੁੱਧ ਦਾ ਕੀ ਕਰ ਰਿਹਾ ਇਸ ਮੱਝ?
ਇਹ ਐਤਕੀ ਆ ਰਹੇ ਨੇ ਦੂਜੇ ਸੂਏ, ਆ ਬੁੱਲ ਨੂੰ ਜਨਮ ਦਿੱਤਾ ਜੀ ਇਹਨੇ ਆਹ ਕੱਟੇ ਨੂੰ, ਵੀ ਇਸ ਟਾਈਮ ਇਹ ਕੱਟਾ ਹੋ ਗਿਆ ਜੀ ਛੇ ਮਹੀਨਿਆਂ ਦਾ, ਤੇ ਇਹ ਪੀਕ ਤੇਈ ਤੇ ਜਾ ਵੜੀ ਸੀ ਜੀ।
ਠੀਕ ਹੈ। ਹੂੰ ਹੂੰ ਠੀਕ ਹੈ, ਤੇਈ ਕਿਲੋ।
ਹਾਂਜੀ, ਤੇ
ਠੀਕ ਹੈ ਦੋਸਤੋ, ਤੇਈ ਕਿਲੋ ਦੁੱਧ ਇਸ ਮੱਝ ਨੇ ਦਿੱਤਾ। ਵੈਸੇ ਤਾਂ ਇਹਦੀ ਬਣਤਰ ਵੀ ਅਲੱਗ ਹੈ, ਮੁਰ੍ਹਾ ਨਸਲ ਤੇ ਸੁਖਵੀਰ ਢਾਂਡਾ ਜੀ ਤੋਂ ਆਈ ਹੈ, ਤੇ ਉਹਨਾਂ ਦੀ ਬਾਈ ਜੀ ਹੋਰੀ ਦੱਸਦੇ ਆ ਵੀ ਪੁਰਾਣੀ ਵੱਡੀ ਮੱਝ ਹੈ ਜਿਹਦਾ ਇਹ ਰਵਾ।
ਹਾਂਜੀ, ਜਮਾਂ ਜੈਡ ਬਲੈਕ ਜੀ।
ਤੋਰ ਕੇ ਇਹਨੂੰ ਥੋੜਾ ਬਈ, ਸੋ ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਇਹ ਡਰਦੀ ਹੈ ਜੀ।
ਛੇ ਕੁ ਮਹੀਨਿਆਂ ਦੀ ਸੂਈ ਹੈ, ਪੂਛ ਵੀ ਸਾਰੀ ਕਾਲੀ ਹੈ ਤੇ ਬਾਕੀ ਸਟਰਕਚਰ ਦੇਖੋ, ਉੱਤੋਂ ਸਿੰਗਲ ਹੱਡੀ। ਤੇਈ ਕਿਲੋ ਵੀਰ ਕਹਿੰਦਾ ਵੀ ਪੀਕ ਲੈਵਲ ਤੇ ਦੁੱਧ ਇਸ ਮੱਝ ਨੇ ਦਿੱਤਾ ਹੈ, ਤਾਜੀ ਸੂਈ ਨੇ। ਤੁਸੀਂ ਕੱਦ ਕਾਠ ਦੇਖੋ, ਸ਼ੌਂਕ ਬਣਿਆ ਬਾਈ ਨੂੰ ਇਸ ਟਾਈਮ ਚੰਗੇ ਪਸ਼ੂਆਂ ਦਾ, ਤੇ ਆਉਣ ਵਾਲੇ ਟਾਈਮ 'ਚ ਬਹੁਤ ਸੋਹਣਾ ਫਾਰਮ ਹੋਊਗਾ ਇਹਨਾਂ ਦਾ ਮੱਝਾਂ ਦਾ, ਕਿਉਂਕਿ ਜਦੋਂ ਰੁਝਾਨ ਬਣ ਜੇ ਕਿਸੇ ਪਾਸੇ ਫਿਰ ਬੰਦਾ ਇਨਵੈਸਟਮੈਂਟ ਵੀ ਕਰਦਾ ਤੇ ਨਸਲ ਵੀ ਸੁਧਾਰਦਾ। ਸੋ ਦੋਸਤੋ, ਮੱਝ ਪਾਣੀ ਪੀ ਰਹੀ ਹੈ, ਤੁਸੀਂ ਫੇਰ ਇਹਦੇ ਹਵਾਨੇ ਦੀ ਬਣਾਵਟ ਦੇਖੋ। ਇਹਦਾ ਕੱਟਾ ਵੀਰ ਸੰਭਾਲ ਰਿਹਾ ਹੈ, ਛੇ ਕੁ ਮਹੀਨੇ ਉਮਰ ਹੋ ਗਈ ਹੈ। ਸੋ ਚੰਗਾ ਬੁੱਲ ਬਣੂਗਾ ਕਿਉਂਕਿ ਮੱਝ ਬਹੁਤ ਚੰਗੀ ਹੈ। ਸੋ ਇਹ ਤੁਹਾਨੂੰ ਮੱਝ ਪਾਣੀ ਪੀ ਲੈਂਦੀ ਹੈ ਤੇ ਫਿਰ ਤੋਰ ਕੇ ਵੀ ਦਿਖਾਉਣੇ ਆ। ਸੋ ਦੇਖੋ ਇਹਦੀ ਬਣਾਵਟ ਦੋਸਤੋ ਕਰਮ ਵਾਲੀ ਦੀ।
ਆ ਬੱਤੇ
ਦੋ ਨਗ ਬਾਈ ਨੇ ਵੇਚਣੇ ਸੀ, ਪਰ ਫਾਰਮ ਵੀਰ ਦਾ ਨਗ ਭਾਵੇਂ ਥੋੜੇ ਆ ਸੋਹਣੇ ਆ, ਤੇ ਸੋਚਿਆ ਤੁਹਾਨੂੰ ਪ੍ਰੋਪਰ ਵੀਡੀਓ ਹੀ ਦਿਖਾ ਦਿੰਦੇ।
ਆ ਤਾਂ ਆ ਸ਼ੌਂਕ ਹੀ ਕਰਵਾਉਣਾ ਇਹਦਾ ਤਾਂ ਜੀ।
ਠੀਕ ਹੈ, ਸੋ ਇਹ ਵੀ for sale ਨਹੀਂ, ਵਿਕਰੀ ਵਾਸਤੇ ਨਹੀਂ, ਸਿਰਫ ਇੱਕ ਸ਼ੌਂਕ ਪੂਰਾ ਕਰਨਾ ਬਾਈ ਦਾ, ਤੇ ਜਾਂ ਜਿਹੜੇ ਵੀਰ ਮੱਝਾਂ ਸਾਂਭਦੇ ਆ ਦੇਖਦੇ ਆ ਉਹਨਾਂ ਵਾਸਤੇ ਆਪਾਂ ਝੋਟੀ ਇਹ ਤੋਰ ਕੇ ਦਿਖਾਈ ਹੈ।
ਹਾਂਜੀ, ਨਾ ਪੁੱਤ,
ਬਣਤਰ ਇਹਦੀ ਵੀ ਬੜੀ ਚੰਗੀ ਦੱਸੋ। ਸੋ ਇਹ ਮੱਝਾਂ ਜਿਹੜੀਆਂ ਵੱਡੀਆਂ ਸੀ, ਇੱਕ ਕੱਟੀ ਖੜੀ ਆ ਦੋਸਤੋ ਵੀਰ ਕੋਲ ਛੋਟੀ ਉਮਰ ਦੀ। ਬੁੱਲ ਬਾਰੇ ਤੁਹਾਨੂੰ ਕੱਟੇ ਬਾਰੇ ਦੱਸ ਹੀ ਦਿੱਤਾ, ਤੋਂ ਕੱਟੀ ਦੀ ਵੀ ਜਾਣਕਾਰੀ ਥੋੜੀ ਲੈਣੀ ਆਪਾਂ। ਜਿਹੜੀ ਇਹ ਕੱਟੀ ਹੈ ਵੀਰੇ, ਇਹ ਕਿਹੜੇ ਬੁੱਲ ਦੀ ਹੈ?
ਇਹ ਨੇ ਇਹ ਅਠਾਸੀ ਚੌਂਹਠ ਦਾ ਰਿਜ਼ਲਟ ਆ ਜੀ, ਪਹਿਲਾਂ ਅਸੀਂ ਨਹੀਂ ਲਾਉਂਦੇ ਸੀ।
ਅੱਛਾ,
ਇਹ ਤੁਸੀਂ ਦੇਖੋ ਜੀ,
ਕਿੰਨੀ ਕੁ ਉਮਰ ਹੋਊਗੀ ਬਾਈ ਇਹਦੀ?
ਇਹਦੀ ਝੋਲੀ ਦੇਖੋ ਜੀ।
ਸਹੀ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਬਸ ਛੇ ਮਹੀਨਿਆਂ ਦੀ, ਇਹਦੇ ਤੋਂ ਵੀਹ ਕੁ ਦਿਨ ਛੋਟੀ ਆ ਜੀ।
ਇਹ ਜਿਹੜੀ ਜਿਹੜੀ ਘਰ ਦੀ ਮੱਝ ਆ ਉਹਦੀ ਲੱਗਦੀ ਆ, ਆਪਦਾ ਰਵਾ ਜਿਹੜਾ ਹਨਾ।
ਹਾਂ, ਇਹ ਉਹਦੀ ਹੈ, ਇਹਦੀ ਇਹਦੀ ਜੀ ਆਪਦਾ ਰਵਾ ਜੀ। ਜੇ ਤਾਂ ਹੀ ਹੁਣ ਤੁਸੀਂ ਇਹ ਦੇਖੋ, ਇਹ ਬਿਲਕੁਲ ਵੀ ਬੱਚਾ ਆਪਦੇ ਤੇ ਨਹੀਂ ਪਾਉਂਦੀ।
ਠੀਕ ਹੈ, ਠੀਕ। ਹੂੰ
ਤੁਸੀਂ ਉਹ ਮੱਝ ਦਾ ਕੱਦ ਕਾਠ ਵੇਖਿਆ ਤੇ ਇਹ ਤੁਸੀਂ ਵੇਖ ਲਓ ਵੀ ਹਜੇ ਛੇ ਮਹੀਨਿਆਂ ਦੀ ਹੋਈ ਨਹੀਂ, ਤੇ ਆਹ ਹੈਗੀ ਆ ਵੱਡੀ ਮੱਝ ਦੀ।
ਹੂੰ ਸਹੀ ਹੈ।
ਤੇ ਹੁਣ ਇਹਨਾਂ ਦਾ ਤੁਸੀਂ ਆਪਸ ਵਿੱਚ ਕੱਦ ਵੇਖ ਲਓ ਤੇ ਉਹਨਾਂ ਦਾ ਦੇਖ ਲਓ ਜੀ।
ਹੂੰ ਸਹੀ ਹੈ,
ਇਹ ਕਿਸੇ ਕਿਸੇ ਇਸੇ ਕਰਕੇ ਹੀ ਰਵਾ ਸਾਂਭਿਆ ਜੀ, ਵੀ ਇਹ
ਠੀਕ ਹੈ। ਜਿੱਦਾਂ ਦੇ ਬੁੱਲ ਦਾ ਸੀਮਨ ਭਰਾ ਦਿਆਂਗੇ ਉਦਾਂ ਦਾ ਬੱਚਾ ਪਾ ਦਿੰਦੇ।
ਉਦਾਂ ਦਾ ਬੱਚਾ ਉਹਨੇ ਪੈਦਾ ਕਰਕੇ ਦੇ ਦੇਣਾ ਜੀ।
ਠੀਕ ਹੈ। ਅੱਛਾ ਬਈ, ਇੱਕ ਸਾਹੀਵਾਲ ਗਾਂ ਖੜੀ ਹੈ।
ਇਹ ਵੀ ਸਾਡੀ ਘਰ ਦੀ ਆ ਜੀ, ਬਹੁਤ ਪੁਰਾਣਾ ਰਵਾ ਤੁਰਿਆ ਹੁੰਦਾ ਜੀ ਇਹ।
ਅੱਛਾ, ਇਹ ਵੀ ਪੁਰਾਣਾ ਰਵਾ।
ਹਾਂਜੀ,
ਠੀਕ ਹੈ, ਇਹ ਫਿਰ ਘਰੇ ਦੁੱਧ ਪੀਣ ਵਾਸਤੇ ਇੱਕ ਨਾਲ।
ਇਹ ਜਿਵੇਂ ਬੱਚਿਆਂ ਨੂੰ ਕਹਿੰਦੇ ਹੁੰਦੇ ਆ ਨਾ ਜੀ, ਗੁਣਾਕਾਰੀ, ਗੁਣਾਂ ਦੀ ਗੁਥਲੀ ਆ ਜੀ ਇਹ।
ਹੂੰ
ਇਹ ਬਸ ਦੁੱਧ ਵਾਸਤੇ ਹੀ ਆ ਜੀ।
ਠੀਕ ਹੈ।
ਹਾਂਜੀ
ਸੋ ਦੋਸਤੋ, ਇਹ ਵੀ ਬਾਈ ਦਾ ਪੁਰਾਣਾ ਰਵਾ ਹੈ, ਘਰ ਦੀ ਇਹ ਵੈੜ ਜਿਹੜੀ ਉਹ ਦੁੱਧ ਵਾਸਤੇ ਰੱਖੀ ਹੋਈ ਹੈ।
ਹਾਂਜੀ
ਸੋ ਇਹ ਤੁਹਾਨੂੰ ਸ਼ੌਂਕੀਆ ਵੈਸੇ ਦਿਖਾ ਰਹੇ ਹਾਂ।
ਹਾਂਜੀ
ਇੱਕ ਕੱਟਾ ਹੈ ਵੀਰ ਕੋਲ ਜਿਹੜਾ ਤੁਹਾਨੂੰ ਦਿਖਾਉਣਾ ਹੈ। ਇਹ ਤੁਸੀਂ ਬੁੱਲ ਦੇਖੋ ਬਈ, ਇਹ ਕੱਟਾ ਆਪਾਂ ਖਰੀਦ ਕੇ ਲਿਆਂਦਾ।
ਹਾਂਜੀ। ਇਹ ਆਪਣੇ ਇਹ ਢੇਲਵਾਂ ਤੋਂ ਖਰੀਦਿਆ ਖਰੀਦਿਆ ਸੀਗਾ ਜੀ, ਗੁਰਵਿੰਦਰ ਤੋਂ।
ਇਹ ਖਰੀਦਿਆ ਕਿੱਥੋਂ ਸੀ? ਠੀਕ ਹੈ।
ਹਾਂਜੀ
ਮੇਰੇ ਖਿਆਲ 'ਚ ਜਦੋਂ ਇਹ ਕੱਟੇ ਦਾ ਜਨਮ ਹੋਇਆ ਉਦੋਂ ਵੀਡੀਓ ਤੁਸੀਂ ਦੇਖੀ ਹੋਊਗੀ, ਮੈਂ ਹੀ ਬਣਾਈ ਸੀ ਉਸ ਮਾਈ ਦੀ, ਹੈ ਨਾ?
ਹਾਂਜੀ ਹਾਂਜੀ ਉਸੇ ਵੀਡੀਓ ਕਰਕੇ ਮੈਂ ਨਾ ਉਦੋਂ ਮੈਂ ਬਾਹਰ ਗਿਆ ਹੋਇਆ ਸੀਗਾ ਜੀ ਸ਼ੈਲਰ ਦੇ ਕੰਮ ਤੇ, ਮੈਂ ਉੱਥੋਂ ਗੁਰਵਿੰਦਰ ਨੂੰ ਫੋਨ ਕੀਤਾ ਤੇ ਗੁਰਵਿੰਦਰ ਕਹਿੰਦਾ ਵੀ, ਮੈਂ ਕਿਹਾ ਗੁਰਵਿੰਦਰ ਇੱਕ ਗੱਲ ਮੇਰੀ ਮੰਨ ਜੀ, ਵੀ ਜਿੰਨਾ ਟਾਈਮ ਮੈਂ ਨਹੀਂ ਆਉਂਦਾ ਗਾਹਕ ਨਾ ਲਵਾਈ ਕੋਈ, ਕੱਟਾ ਵੇਚਣਾ ਨਹੀਂ।
ਅੱਛਾ ਅੱਛਾ। ਹੂੰ ਹੂੰ ਅੱਛਾ, ਕੱਟਾ ਵੇਚਣਾ ਨਹੀਂ ਉਹਨਾਂ ਟਾਈਮ।
ਮੈਂ ਕਿਹਾ ਕੱਟਾ ਮੇਰਾ ਤੇ ਕੀਮਤ ਤੇਰੀ।
ਠੀਕ ਹੈ।
ਤੇ ਮਹਾਰਾਜ ਨੇ ਕਿਰਪਾ ਕੀਤੀ ਜੀ, ਤੇ ਉਦੋਂ ਇਹਨੂੰ ਹੋ ਗਏ ਮੇਰੇ ਖਿਆਲ 'ਚ ਮੇਰੇ ਕੋਲ ਆਏ ਨੂੰ ਛੇ ਸੱਤ ਮਹੀਨੇ ਹੋ ਗਏ।
ਹੂੰ ਛੇ ਸੱਤ ਮਹੀਨੇ ਹੋ ਗਏ। ਹੁਣ ਇਹਦੀ ਉਮਰ ਕਿੰਨੀ ਹੋ ਗਈ ਕੱਟੇ ਦੀ ਅੰਦਰ?
ਇਹ ਮੇਰੇ ਖਿਆਲ 'ਚ ਹੋ ਗਿਆ ਜੀ ਅਠਾਰਾਂ ਕੁ ਮਹੀਨਿਆਂ ਦਾ ਹੋ ਗਿਆ ਜੀ, ਅਠਾਰਾਂ ਉੱਨੀ ਮਹੀਨਿਆਂ ਦਾ।
ਅਠਾਰਾਂ ਮਹੀਨੇ ਦਾ। ਬਾਕੀ ਆਪਾਂ ਡਿਟੇਲ ਇਹਦੀ ਬਾਈ ਗੁਰਵਿੰਦਰ ਵੀ ਨਾਲ ਹੈ, ਇਹਨਾਂ ਤੋਂ ਵੀ ਲੈ ਲੈਂਦੇ ਆ। ਸੋ ਇਹ ਕੱਟਾ ਦੱਸੋ ਵੀਰ ਸ਼ੌਂਕੀਆ ਸੰਭਾਲ ਰਿਹਾ। ਅੱਛਾ, ਇਹਦਾ ਨਾਮ ਨੂੰ ਕੋਈ ਰੱਖਤਾ ਕਿ?
ਹਾਂਜੀ, ਇਹਦਾ ਨਾਂ ਨੂਰ ਆ ਜੀ।
ਨੂਰ ਨਾਂ ਰੱਖਿਆ।
ਹਾਂਜੀ, ਕੋਹੀਨੂਰ ਇਹ ਕੋਹੀਨੂਰ ਅੱਜ ਹੀ ਨੱਥ ਮਾਰੀ ਕਰਕੇ ਨਾ ਹੀ ਇਹਨੂੰ ਤੋਰ ਕੇ ਦਿਖਾਉਣਾ ਸੀਗਾ ਜੀ।
ਠੀਕ ਹੈ। ਨੱਥ ਅੱਜ ਹੀ ਮਾਰੀ ਇਹਦੇ?
ਇਹ ਬਸ ਡਾਕਟਰ ਸਾਹਿਬ ਅੱਜ ਆਏ ਤੇ ਹੁਣ ਨਾ ਇਹ ਪੂਰੀ ਔੜ ਮੰਨੀ ਜਾਂਦਾ ਜੀ, ਡਰਦਾ ਜੀ।
ਹੂੰ ਅੱਛਾ, ਕੇਰਾਂ ਡਰਦਾ ਹੈ ਨਾ। ਠੀਕ ਹੈ। ਅੱਛਾ, ਨੂਰ ਨਾਂ ਰੱਖਣ ਪਿੱਛੇ ਤੁਸੀਂ ਦੱਸ ਰਹੇ ਸੀ
ਇਹ ਕੋਹੀਨੂਰ ਦਾ ਬੱਚਾ ਜੀ।
ਕੋਹੇ ਨੂਰ ਐਲ ਡੀ ਐਫ ਵਾਲੇ ਦਾ, ਤੇ ਫਿਰ ਇਹਦਾ ਨਾਂ ਆਪਾਂ ਨੂਰ ਰੱਖਤਾ ਤਾਂ ਹੀ।
ਹਾਂਜੀ ਹਾਂਜੀ, ਬਸ ਜਿਵੇਂ ਪਿਓ ਪਰ ਪੂਤ ਨਸਲ ਪਰ ਘੋੜਾ।
ਸਹੀ ਹੈ, ਸਹੀ ਹੈ। ਸੋ ਦੋਸਤੋ, ਇਹਦਾ ਨਾਮ ਬਾਈ ਨੇ ਨੂਰ ਰੱਖਤਾ ਤੇ ਕੋਹੇ ਨੂਰ ਬੁੱਲ ਦਾ ਬੱਚਾ ਹੈ। ਇਹਦੀ ਮਾਂ ਢੇਲਵਾਂ ਪਿੰਡ ਦੇ ਵਿੱਚ ਬਾਈ ਗੁਰਵਿੰਦਰ ਕੋਲ ਹੈ ਤੇ ਗੁਰਵਿੰਦਰ ਅੱਜ ਸਾਡੇ ਨਾਲ ਹੈ।
ਹਾਂਜੀ।
ਗੁਰਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਵਿੰਦਰ, ਵੀਡੀਓ ਬਣਾਈ ਸੀ ਮੱਝ ਆਪਾਂ ਡਰੋਲੀ ਵਾਲੇ ਬਾਈ ਜੱਸੀ ਤੋਂ ਖਰੀਦੀ ਸੀ ਉਹ ਨਾ, ਦੀਵਾਲੀ ਵਾਲੇ ਦਿਨ ਸ਼ਾਇਦ ਉਦੋਂ ਖਰੀਦੀ, ਤੋਕੜ ਗੱਭਣ ਕਾਫੀ ਕੀਮਤ ਦੇ ਵਿੱਚ ਉਦੋਂ ਖਰੀਦੀ ਸੀ ਨਾ।
ਜੱਸੀ ਤੋਂ ਲਈ ਸੀ। ਹਾਂ, ਦੀਵਾਲੀ ਵਾਲੇ ਦਿਨ ਦੋ ਹਜ਼ਾਰ ਤੇਈ। ਹਾਂ, ਬਹੁਤ ਵੱਡੀ ਕੀਮਤ ਲਾ ਕੇ ਆਏ ਸੀ ਆਪਾਂ।
ਅੱਛਾ, ਉਦੋਂ ਬਾਅਦ ਚ ਜਦੋਂ ਤਾਜੀ ਸੂਈ ਆਪਾਂ ਵੀਡੀਓ ਬਣਾਈ ਸੀ, ਇਹ ਕੱਟਾ ਉਸੇ ਵੇਲੇ ਦਾ।
ਹਾਂਜੀ ਹਾਂਜੀ, ਉਹੀ ਕੱਟਾ ਹੈ ਦੋ ਹਜ਼ਾਰ।
ਮੱਝ ਦਾ ਦੁੱਧ ਦਾ ਕੀ ਰਿਕਾਰਡ ਆ ਬਾਈ ਜਿਹੜੀ ਇਹਦੀ ਮਾਂ?
ਮੱਝ ਬਈ ਤੁਸੀਂ ਲਾ ਲਓ ਵੀ ਹੁਣ ਵੀ ਉਹਨੂੰ ਪੰਜ ਮਹੀਨੇ ਹੋਣ ਵਾਲੇ ਆ ਸੂਈ ਨੂੰ, ਤੇ ਇਸ ਟਾਈਮ ਵੀ ਉਹ ਇੱਕੀ ਬਾਈ ਕਿਲੋ ਦੀ ਚੱਲ ਰਹੀ।
ਹੂੰ ਪੰਜ ਮਹੀਨਿਆਂ ਦੀ ਸੂਈ, ਇੱਕੀ ਬਾਈ ਕਿਲੋ ਦੁੱਧ ਤੇ ਹੈ।
ਚਲੋ ਚੱਲ ਰਹੀ ਹੈ। ਹਾਂ,
ਅੱਛਾ, ਐਤਕੀ ਤਾਂ ਉਹਨੇ ਕੱਟੀ ਦਿੱਤੀ ਹੈ ਮੈਨੂੰ ਲੱਗਦਾ,
ਐਸੀ ਕੱਟੀ ਦਿੱਤੀ, ਉਹ ਆਪਾਂ ਰੱਖੀ ਬੈਠੇ ਆ ਬਾਈ।
ਪਹਿਲਾਂ ਵੇਚਣ ਦਾ ਇਰਾਦਾ ਬਣ ਗਿਆ ਸੀਗਾ ਮੱਝ ਨੂੰ।
ਬਾਈ ਤਾਂ ਉਹ ਵੀ ਲਿਆਉਣ ਨੂੰ ਫਿਰਦਾ।
ਅੱਛਾ।
ਕੱਟੀ ਨਾਲ ਇਹਦਾ ਮੇਰਾ ਇੰਨਾ ਰੌਲਾ ਪਿਆ ਜੀ, ਇਹ ਕਹਿੰਦਾ ਮੈਨੂੰ ਡੇਢ ਲੱਗ ਗਿਆ, ਮੈਂ ਇਹਨੂੰ ਇੱਕ ਸੱਤਰ ਲਾਤਾ।
ਹੂੰ ਹੂੰ ਅੱਛਾ
ਫਿਰ ਇਹ ਕਹਿੰਦਾ ਦੋ ਲੱਗ ਗਿਆ, ਮੈਂ ਕਿਹਾ ਮੇਰੇ ਤੋਂ ਢਾਈ ਲੈ। ਅਖੀਰ ਨੂੰ ਮੈਂ ਕਿਹਾ ਜਾਂ ਤਾਂ ਨਾ ਨਾ ਕਹਿ ਦੇ, ਨਹੀਂ ਦੇ ਦੇ।
ਹਾਂ
ਅਖੀਰ ਨੂੰ ਇਹ ਕਹਿੰਦਾ ਨਹੀਂ।
ਅੱਛਾ, ਤਾਂ ਕੱਟੀ ਦੱਸੋ, ਇਹ ਬਾਈ ਨੇ ਪਹਿਲਾਂ ਮੱਝ ਵੀ ਵਿਕਾਊ ਕਰਤੀ ਸੀ, ਪਰ ਕੱਟੀ ਕਰਕੇ ਫਿਰ ਮੱਝ ਵੀ ਨਹੀਂ ਵੇਚੀ।
ਮੱਝ ਰੱਖ ਲਈ ਸੀ ਫਿਰ ਆਪਾਂ।
ਅੱਛਾ, ਮੱਝ ਨੂੰ ਲਾਈਵ ਨਹੀਂ ਚਵਾਇਆ ਗੁਰਵਿੰਦਰ
ਇਸ ਵਾਰ ਕਰਾਵਾਂਗੇ ਬਈ ਆਪਾਂ। ਇਸ ਵਾਰ ਮੈਂ ਲਾਈਵ ਦਾ ਕਰਕੇ ਮੈਂ ਹਜੇ ਗੱਭਣ ਨਹੀਂ ਕਰਾਈ, ਹੁਣ ਉਹਨੂੰ ਹੁਣ ਗੱਭਣ ਕਰਾਉਂਗਾ ਤੇ ਚੰਗੀ ਰੁੱਤ ਚ ਆਊਗੀ, ਚੰਗਾ ਦੁੱਧ ਹੀ ਚਵਾਵਾਂਗਾ।
ਜਦੋਂ? ਅੱਛਾ। ਹੂੰ ਠੀਕ ਹੈ, ਉਦੋਂ ਫਿਰ ਹੋਰ ਦੁੱਧ ਚੰਗਾ।
ਹਾਂ, ਉਹਦਾ
ਚਲੋ ਜੇ ਇਰਾਦਾ ਬਣੇ ਜਾਂ ਸਬੱਬ ਬਣੇ ਤਾਂ ਹੁਣ ਵੀ ਇੱਕੀ ਬਾਈ ਕਿਲੋ ਦੁੱਧ ਬਹੁਤ ਹੁੰਦਾ ਤੇ ਆਪਾਂ ਨੂੰ ਹੁਣ ਵੀ ਚਵਾ ਦੇਣੀ ਚਾਹੀਦੀ ਹੈ।
ਬਹੁਤ ਹਾਂ ਕਰਾ ਸਾਡੇ, ਪਰ ਮੈਨੂੰ ਇਹ ਵੀ ਜਿੱਦਾਂ ਜੱਸੀ ਨੇ ਹਨਾ ਛੱਬੀ ਕਿਲੋ ਦੁੱਧ ਚਵੇ ਪਏ, ਆਪਾਂ ਤੋਂ ਆਪ ਹੀ ਕਰਾ ਕੇ ਚਵਾਈਏ।
ਅੱਛਾ,
ਨਾਲੇ ਮੂਹਰੇ ਸਾਲ ਇਹ ਆ ਵੀ ਮੇਲਿਆਂ ਦੇ ਵਿੱਚ ਆ ਜੂਗੀ ਉਹ, ਉਸ ਹਿਸਾਬ ਤੇ ਗੱਭਣ ਕਰਾਵਾਂਗੇ ਇਸ ਵਾਰ।
ਠੀਕ ਹੈ, ਉਸ ਹਿਸਾਬ ਤੇ ਗੱਭਣ ਕਰਾ ਲਾਂਗੇ।
ਮੈਂ ਹਜੇ ਗੱਭਣ ਕਰਵਾਈ ਹੋਣੀ।
ਠੀਕ ਹੈ, ਓਕੇ। ਸੋ ਦੋਸਤੋ, ਮੇਨ ਗੱਲ ਅਸੀਂ ਇਸ ਕੱਟੇ ਦੀ ਕਰ ਰਹੇ ਸੀ। ਇਹ ਕੋਹੇਨੂਰ ਬੁੱਲ ਦਾ ਬੱਚਾ ਹੈ। ਮਾਂ ਦਾ ਦੁੱਧ ਦਾ ਰਿਕਾਰਡ ਵੀਰ ਨੇ ਦੱਸਤਾ, ਪਰ ਆਪਾਂ ਸੁੱਖ ਚਾਹੀਦੀ ਹੈ, ਕਦੇ ਸਬੱਬ ਬਣਿਆ ਤੁਹਾਨੂੰ ਲਾਈਵ ਦਿਖਾਵਾਂਗੇ। ਤੇ ਇਹ ਉਸੇ ਮੱਝ ਦਾ ਬੱਚਾ ਹੈ। ਮੱਝ ਦੀ ਮੈਂ ਛੋਟੀ ਜੀ ਵੀਡੀਓ ਜੇ ਮੈਨੂੰ ਜਾਂ ਕੋਈ ਫੋਟੋ ਅਵੇਲੇਬਲ ਹੋਈ ਤਾਂ ਨਾਲ ਐਡ ਕਰ ਦੂੰਗਾ, ਤੁਸੀਂ ਦੇਖੋਗੇ ਮੱਝ ਦਾ ਥਣ ਹਵਾਨਾ ਜਾਂ ਢਾਂਚਾ, ਤੁਹਾਨੂੰ ਇਹ ਕੱਟਾ ਵੀ ਪਸੰਦ ਆਉਣਾ। ਸੋ ਇਹ ਬਾਈ ਬਰੀਡਿੰਗ ਵਾਸਤੇ ਵੀਰ ਸੰਭਾਲ ਰਿਹਾ ਹਜੇ ਇਹਨੂੰ। ਮਨਪ੍ਰੀਤ ਬਾਈ, ਫਿਰ ਇਹ ਅੱਗੇ ਇਹਦੇ ਤੋਂ ਸੀਮਨ ਸਟਰਾ ਵਗੈਰਾ ਗਾਂ ਜਦੋਂ ਇਹ ਥੋੜਾ ਜਵਾਨੀ ਚਾਹੁੰਦਾ?
ਹਾਂਜੀ, ਬਸ ਇਹਦੀ ਤਿਆਰੀ ਹੈ ਕਰਮਾਂ ਵਾਲੇ ਦੀ ਵੀ ਬਸ ਹੁਣ ਉਹ ਕਹਿੰਦੇ ਹੁੰਦੇ ਆ ਨਾ, ਜ਼ੋਰ ਜਵਾਨੀ ਵਿਖਾਉਣ ਲੱਗ ਗਿਆ।
ਠੀਕ ਹੈ। ਹੂੰ
ਪਹਿਲਾਂ ਤਾਂ ਸਾਨੂੰ ਆਏ ਸੀਗਾ ਵੀ ਥੋੜਾ ਟਾਈਮ ਲੈ ਜੂ, ਪਰ ਇਹਦੇ ਮਾਂ ਦੇ ਹਿਸਾਬ ਨਾਲ ਕੱਦ ਕਾਠੀ ਤੇ ਜਿਵੇਂ ਕਹਿੰਦੇ ਹੁੰਦੇ ਆ ਨਾ ਹਰਖ ਤੇ ਇੱਕ ਰੋਬ ਹੁੰਦਾ ਇੱਕ ਖੜਨ ਦਾ, ਉਹ ਖੂਨ ਚ ਹੁੰਦਾ ਜੀ।
ਹੂੰ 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 ਹੂੰ
ਇਹ ਤੁਸੀਂ ਵੇਖ ਹੀ ਰਹੇ ਹੋ, ਬਸ ਇਹਦੀ ਤਿਆਰੀ ਹੈ ਜੀ ਹੁਣ
ਬਿਲਕੁਲ। ਅੱਛਾ, ਸੋ ਦੋਸਤੋ ਦੁਬਾਰਾ ਫਿਰ ਵੀਡੀਓ ਬਣਾਵਾਂਗੇ। ਹੁਣ ਇਹਦੇ ਨੱਥ ਮਾਰੀ ਹੈ, ਸਾਨੂੰ ਇਹ ਲੱਗਾ ਵੀ ਸ਼ਾਇਦ ਡਰ ਨਾ ਜਾਵੇ ਕੱਟਾ, ਕਿਉਂਕਿ ਅੱਜ ਹੀ ਨੱਥ ਵੱਜੀ ਹੈ ਇਹਦੇ, ਤੇ ਉਹਦੇ ਕਰਕੇ ਫਿਰ ਅਸੀਂ ਇਹਨੂੰ ਬਾਹਲਾ ਬਾਹਰ ਨਹੀਂ ਕੱਢਿਆ।
ਇਹਦੇ ਨਾਲ। ਹਾਂ ਹਾਂਜੀ
ਸੋ ਇਹ ਕੱਟਾ ਤੁਸੀਂ ਦੇਖ ਲਓ, ਨੂਰ ਇਹਦਾ ਨਾਮ ਰੱਖਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਇੱਕ ਮੱਝ ਤੇ ਇੱਕ ਇਹਦੀ ਧੀ ਝੋਟੀ, ਇਹ for sale ਆ, ਦੋ ਨਗ ਵਿਕਾਊ, ਬਾਕੀ ਸ਼ੌਂਕ ਹੈ।
ਹਾਂਜੀ। ਇਹਦੇ 'ਚ ਇਹਦੇ 'ਚ ਇਹਦੇ ਤੋਰੇ ਦੀ ਖੜੇ ਦੀ, ਅੱਜ ਤਾਂ ਚਲੋ ਇਹ ਔੜ ਜੀ ਕਰੀ ਜਾਂਦਾ, ਮੈਂ ਤੁਹਾਨੂੰ ਇਹਦੇ ਤੁਰਦੇ ਫਿਰਦੇ ਦੀ ਵੀਡੀਓ ਦਿਉ, ਤੁਸੀਂ ਕਲਿੱਪ ਲਾਇਓ, ਵੇਖਣ ਵਾਲੇ ਆਪ ਹੀ ਦਰਸ਼ਕ ਦੱਸਣਗੇ ਵੀ ਹਾਂ ਵੀ ਇੱਕ ਖੂਨ ਤੇ ਲਾਈਨ ਹੈ।
ਹੂੰ ਹੂੰ ਠੀਕ ਹੈ, ਸਹੀ ਹੈ, ਠੀਕ ਹੈ। ਸੋ ਦੋਸਤੋ ਇਹਦੀ ਵੀਡੀਓ ਜਿਹੜੀ ਉਹ ਨਾਲ ਅਟੈਚ ਕਰਾਂਗੇ ਆਪਾਂ ਜਿੱਦਾਂ ਵੀ ਪੋਸੀਬਲ ਹੋਇਆ। ਸੋ ਇਹ ਸ਼ੌਂਕੀਆ ਤੁਹਾਨੂੰ ਕੱਟਾ ਦਿਖਾ ਰਹੇ ਆ, ਇਹ ਵੀ ਵਿਕਰੀ ਵਾਸਤੇ ਨਹੀਂ, ਦੋ ਨਗ ਵਿਕਾਊ ਸੀ ਉਹ ਦੱਸਦੇ ਆ, ਬਾਕੀ ਪਸ਼ੂ ਬਾਈ ਸੰਭਾਲ ਰਿਹਾ ਸ਼ੌਂਕ ਦੇ ਨਾਲ। ਦੱਸੋ ਇਹ ਫਾਰਮ ਵੀਰ ਦਾ ਕਿੱਦਾਂ ਦਾ ਲੱਗਾ?
ਝੋਟੀਆਂ।
ਸੋ ਕੁਛ ਦੋਸਤੋ ਇਸ ਸਾਈਡ ਤੇ ਝੋਟੀਆਂ ਵੀ ਵੀਰ ਤਿਆਰ ਕਰ ਰਿਹਾ, ਜਿਨ੍ਹਾਂ ਨੂੰ ਅੱਗੇ ਜਿਹੜਾ ਉਹ ਬਰੀਡਿੰਗ ਵਾਸਤੇ ਰੱਖ ਲਓ। ਅੱਛਾ ਮਨਪ੍ਰੀਤ ਬਾਈ, ਕੱਟੀਆਂ ਝੋਟੀਆਂ ਦੇ ਵਿੱਚੋਂ ਕੋਈ ਨਗ ਵਿਕਰੀ ਵਾਲਾ ਵੀ ਹੈ?
ਹਾਂਜੀ, ਜਿਵੇਂ ਆਹ ਆ ਗਈ ਜੀ, ਇਹ ਵੀ ਸਾਡੀ ਘਰ ਦੀ ਆ, ਜਿਹੜੀ ਤੁਹਾਨੂੰ ਪਹਿਲਾਂ ਮੱਝ ਵਿਖਾਈ ਸੀ ਉਹਦੀ ਆ ਜੀ, ਜਿਹਦੀ ਹੁਣ ਕੱਟੀ ਦਿਖਾਈ ਹੈ ਨਾ ਜਿਹਦਾ ਆਪਾਂ ਹਵਾਨੇ ਵਾਲੀ ਜੀ, ਇਹ ਉਹਦੀ ਹੈ ਜੀ।
ਹੂੰ ਠੀਕ ਠੀਕ ਹੈ। ਹੂੰ ਹੂੰ ਠੀਕ ਹੈ, ਹੋਮ ਬਰੀਡ ਹੀ ਹੈ ਤਾਂ।
ਹਾਂ, ਇਹ ਹੋਮ ਬਰੀਡ ਹੀ ਹੈ ਜੀ।
ਇਹ ਵੀ ਸੇਲ ਆ?
ਹਾਂਜੀ, ਇਹ ਸੇਲ ਵਾਸਤੇ ਹੈ ਜੀ।
ਠੀਕ ਹੈ।
ਤੇ ਆਹਾ ਜੀ, ਇਹ ਆਪਣੇ ਨਾਭੇ ਫਾਰਮ ਤੋਂ ਉੱਥੇ ਕਿਸੇ ਬੰਦੇ ਨੇ ਗਾਂਹ ਬਰੀਡ ਲਈ ਸੀ ਨਾਭੇ ਲੋਕਲ ਹੀ, ਇਹ ਉਹਦੇ ਤੋਂ ਦੋਨੇ ਆਈਆਂ ਹੋਈਆਂ ਜੀ।
ਹੂੰ
ਅਗਲੇ ਦੇ ਕਹਿ ਹਾਂਜੀ, ਇਹ ਅਗਲੇ ਦੇ ਕਹਿਣ ਤੇ ਹੈਗਾ ਵੀ ਨਾਭੇ ਫਾਰਮ ਤੋਂ ਆਈਆਂ।
ਠੀਕ ਹੈ, ਇਹ ਵੀ ਦੋਨੇ ਵੇਚ ਦਿਆਂਗੇ। ਠੀਕ ਹੈ। ਹੂੰ
ਵੀ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਉਹਦੀ ਜ਼ਿਆਦਾ ਸ਼ੋਰਟੀ ਨਹੀਂ ਦਿੰਦੇ।
ਠੀਕ ਹੈ। ਹੂੰ ਸਹੀ ਹੈ।
ਹਾਂਜੀ।
ਸੋ ਦੋਸਤੋ, ਇਹ ਦੋ ਝੋਟੀਆਂ, ਤਿੰਨ ਝੋਟੀਆਂ ਜਿਹੜੀਆਂ ਬਾਈ ਕਹਿੰਦਾ ਵੀ ਵੇਚ ਦਿਆਂਗੇ, ਬਾਕੀ ਕੱਟੀਆਂ ਝੋਟੀਆਂ ਵੀਰ ਸੰਭਾਲ ਰਿਹਾ, ਸਿੰਗ ਸ਼ੌਂਕ ਆ ਬਾਈ ਬਣਾਈ ਜਾਂਦਾ। ਇਹ ਛੋਟਾ ਜਿਹਾ ਫਾਰਮ ਹੈ, ਆਉਣ ਵਾਲੇ ਟਾਈਮ 'ਚ ਫਿਰ ਕਿਸੇ ਦਿਨ ਖੁੱਲ੍ਹੇ ਟਾਈਮ 'ਚ ਵੀਡੀਓ ਬਣਾਵਾਂਗੇ ਬਾਈ ਕੋਲੋਂ, ਸਾਰੇ ਨਗ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾਉਣ ਦੀ ਹੋਰ ਵੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਕੁਛ ਝੋਟੀਆਂ ਵਿਕਰੀ ਵਾਲੀਆਂ ਸੀ, ਉਹ ਵੀ ਵੀਡੀਓ 'ਚ ਐਡ ਹੈ, ਤੇ ਇਹ ਤੋਂ ਪਹਿਲਾਂ ਦੋ ਨਗ ਪਹਿਲਾਂ ਮੱਝਾਂ ਦੇ ਦਿਖਾਤੇ, ਉਹ ਵੀ ਫੋਰ ਸੇਲ। ਧੰਨਵਾਦ ਵੀਡੀਓ ਦੇਖਣ ਵਾਸਤੇ।